ਲਓ ਜੀ, ਤਰੀਕ ਅੱਜ ਹੋ ਗਈ 28 ਨਵੰਬਰ 2025 ਤੇ ਭਾਗ ਦੂਜਾ, ਕੋਟਕਪੂਰਾ ਮੰਡੀ। 1885 ਬਈ ਇਹ ਵੈਰਾਈਟੀ ਆ। ਬਾਕੀ ਦੇਖਦੇ ਆ ਕੀ ਰੇਟ ਲੱਗੂਗਾ। ਭਾਗ ਦੂਜਾ ਵੀ ਵੀਡੀਓ ਦਾ, 1885 ਇਹ ਵੈਰਾਈਟੀ ਆ।
ਆਇਆ ਯਸ਼, ਬੋਲੋ ਜੀ।
ਉਹ 3300 ਰੁਪਏ ਵਾਲੀ।
3300, 3300, 5, 5, 10, 15, 20, 50, 50, 50, 3350, 65, 65, 70, 75, 80, 85, 90, 95, 3400, 5, 5, 5, 3405। ਯਸ਼ ਮਾਲ ਵਧੀਆ। 3405, 5, 5, 3405, 5, 10, 15, 20, 20, 20, 20, 25।
ਰਹਿਣ ਦੋ ਪੱਤਰ।
ਤੈਨੂੰ ਕਿੰਨਾ ਕੁ ਮਾਲ ਹੈ ਇਹ?
ਆ 100 ਗੱਟਾ ਹੀ ਹੈ, 150 ਗੱਟਾ।
ਨਹੀਂ, ਆਹ ਕੋਈ ਟਰਾਲੀ?
ਆ ਟਰਾਲੀ ਹੈ, ਟਰਾਲੀ ਹੈ। 3420।
ਡਬਲ ਪੱਖੇ ਦੀ ਬੋਲੀ ਹੈ।
ਡਬਲ ਪੱਖੇ ਦੀ ਬੋਲੀ ਹੈ। 3420, 20, 20, 25, 25, 35।
ਉਹ ਚੱਲ 35 ਕਰ ਯਾਰ।
35, 35, 35, 35,
ਨੇ ਕਿਹਾ ਮੈਂ ਲੈਣੀ ਢੇਰੀ।
ਚੱਲ ਖਾ।
35, 35, 35, 3435, 35, 35, 35 ਉਧਰ ਹੈ, 35 ਗੁਲਾਟੀ ਦੀ, 40, 40।
ਚੱਲ ਪੰਜ ਆਪਣੇ ਖੁੱਲੇ ਹੈਗੇ ਆ।
50, 50।
ਹੁਣ ਦੇ ਦੋ।
50, 3450 ਰੁਪਏ, 50 ਰੁਪਏ, 3450, 3450। ਹਾਂ ਟਿੱਪੂ, ਓ ਟਿੱਪੂ, 3450, 3450, 50 ਰੁਪਏ। ਬੋਲਣਾ ਵੀ ਕਿਸੇ ਨੇ? 3450 ਰੁਪਏ।
ਲਓ ਵੀ ਡਬਲ ਪੱਖੇ ਦੀ ਸੀ 1885, 3400 ਤੇ 50 ਰੁਪਏ ਵਿਕੀ ਆ। ਤੇ ਬਾਕੀ ਅੱਗੇ ਦੇਖਦੇ ਆ ਕੋਟਕਪੂਰੇ ਮੰਡੀ ਬਈ। ਅੱਜ ਰੇਟ ਲੱਗਦਾ ਵੀ ਥੋੜੇ ਡਾਊਨ ਵੱਜੇ ਆ, ਬਾਕੀ ਅੱਗੇ ਦੇਖਦੇ ਆ ਹਲੇ। 3450 ਰੁਪਏ ਵੀ ਡਬਲ ਪੱਖੇ ਤੇ ਵਿਕੀ ਸੀਗੀ 1885 ਵੈਰਾਈਟੀ। ਅੱਗੇ ਦੇਖਦੇ ਆ ਕਿਹੜੀ ਵੈਰਾਈਟੀ ਹੈ ਤੇ ਕੀ ਰੇਟ ਜਿਹੜਾ ਲੱਗੂਗਾ।
ਮੰਦਾ ਹੋ ਗਿਆ।
2000 का एक भी कट्टा कटा हो मेरा।
3000, 3200, 3200।
1692 ਵੈਰਾਈਟੀ ਹੈ ਬਈ, 1692, 1692, 1692 ਵੈਰਾਈਟੀ ਬਈ ਇਹ।
ਲਿਖਾ ਦੇ 3400, 3400 ਲਿਖਾ ਦੇ ਹੁਣ।
ਉਹ ਵੀ 1692 ਵੈਰਾਈਟੀ ਹੈ ਇਹ।
ਨਹੀਂ ਨਹੀਂ, ਬੋਵੀ ਦੇ ਆਇਆ, ਢੇਰੀ ਹੋ ਗਈ ਯਾਰ ਹੁਣ। ਚਲੋ
3400।
ਉਹ ਵੀ ਭਾਈ ਕੇ ਚੱਲ ਅੱਗੇ ਚੱਲ।
ਜਾ ਇੱਕ ਮਿੰਟ ਖੜ ਜਾ, ਐਡੀ ਗੱਲ ਉਹ ਤੂੰ ਤਾਂ ਭਜਾ ਕੇ ਲੈ ਕੇ ਚੱਲਾ ਢੇਰੀ ਦੇ।
ਮੈਂ ਤਾਂ ਖੜਾ ਹੀ ਆ। ਉਹ ਮੈਂ 3400 ਦੀ ਢੇਰੀ ਵੇਚੀ, ਮੈਨੂੰ ਇਹ ਬੋਵੀ ਨਾ ਭਰ ਦੇ ਹੈ ਕਮਲਾ।
3500, 3500, 3500, 3500,
ਐ ਟਿੱਟੂ ਡਰਾਈ ਜਾਂਦਾ ਯਾਰ।
3500। ਤੂੰ ਇਸ ਗੱਲ ਤੋਂ ਕੀ ਲੈਣਾ?
ਓਏ ਗਾ
ਉਹ ਤੂੰ ਕਿਉਂ ਭਜਾ ਵਸਦਾ? 3500, 3500, 3500, 3500 ਰੁਪਏ, 3500 ਰੁਪਏ। ਬੋਲਦਾ ਵੀ ਕੋਈ? ਬੋਲੋ ਜੀ ਬੋਲੋ, 3500 ਰੁਪਏ, 3500 ਰੁਪਏ। ਬੋਲਣਾ ਵੀ ਕਿਸੇ ਨੇ? 3500 ਰੁਪਏ, 3500 ਰੁਪਏ। ਪੱਖਾ ਲੱਗਣਾ ਇੱਕ ਹੋਰ। ਲੱਗਣਾ ਡਬਲ ਪੱਖੇ ਤੇ। 3500 ਯਾਰ, ਮੈਂ ਵੀ ਤਾਂ ਫਿਰ ਉਹੀ ਬੋਲੀ ਜਾਣਾ। 3500 ਰੁਪਏ, 3500 ਰੁਪਏ, 3500 ਰੁਪਏ। ਬੋਲਣਾ ਵੀ ਕਿਸੇ ਨੇ? ਲਿਖ ਵੀ ਕਾਪੀ ਤੇ 3500 ਰੁਪਏ।
ਲਓ ਵੀ 3500 ਰੁਪਏ ਲੱਗੀ ਹੈ ਵੀ ਇਹ ਤੇ ਆੜ ਫਸਟ ਹੀ।
ਆਓ ਜੀ ਆਓ।
ਬਾਕੀ ਅੱਗੇ ਦੇਖਦੇ ਆਂ ਬਈ ਕਿਹੜੀ ਵੈਰਾਈਟੀ ਹੈ ਤੇ ਕਿਹੜੀ ਇਹ 1692 ਜਿਹੜੀ ਸੀ ਉਹ।
ਰੱਖ ਮੁਕੇਸ਼, ਤੂੰ ਤਾਂ ਅੱਜ ਪਿੱਛੇ ਫੋਨ ਤੇ ਲੱਗਿਆ ਹੋਇਆ ਹੈ। ਤੂੰ ਐਵੇਂ ਨਾ ਤੇਰੀ ਸੁਣਿਆ ਕਰ।
ਇਹ ਤੁਸੀਂ ਕਟਾਰੀਆਂ ਤੁਹਾਡੇ ਘਰੇ ਛੱਡੇ ਤੇ ਲੋਕੀ ਫਰੀ ਚ, ਅਸੀਂ ਕਟਾਰੀਆਂ ਨਹੀਂ ਭਰਾਵਾ।
ਬੋਲੋ ਜੀ ਬੋਲੋ।
ਨਿਰਮਲ ਨੇ ਲਵਾਈ ਹੋਈ ਹੈ ਮਾੜੀ ਮੋਟੀ ਜੀ।
ਉਹ ਰੱਖ ਪਾ। ਬੋਲੋ ਜੀ ਬੋਲੋ। 3300, 3300, 3300, 3300, 10, 50, 55, 3400, 3400, 5, 10, 15, 25, 30, 35, 40, 45, 50, 50, 3450, 3450, 50।
ਕਿਹੜੀ ਇਹ? ਇਹ 17 18 ਵੈਰਾਈਟੀ ਹੈ ਇਹ।
ਹਾਂ ਬਿੱਟੂ, ਕੀ ਗੱਲ ਹੋ ਗਈ? 3450, 50, 50, 55, 60, 65, 70, 70, 3470 ਰੁਪਏ, 75, 75, 80, 85, 85, 90, 95, 95, 3495 ਰੁਪਏ, 95 ਰੁਪਏ, 3495, 3495, 3495। ਹਾਂ ਵੀ ਬੋਲਦਾ ਕੋਈ? 3495, 95, ਡਬਲ ਪੱਖਾ ਚਾਚਾ, ਬੋਲ ਰੇਟ ਤੇਰੀ ਤੇਰੇ ਵਰਗਾ। 3500, 3500, 3500, 3500, 3500, 3500 ਰੁਪਏ ਬੋਲਦਾ ਵੀ ਕੋਈ। ਕੇਸ਼ ਵੇਖ ਲੈ, ਮੁਕੇਸ਼ ਵੇਖ ਲਾ। 3500 ਰੁਪਏ ਚੱਲੀ ਹੈ, ਲਿਖ ਵੀ ਵਿਜੇ ਚਾਚੇ ਦੇ।
ਲੋ ਵੀ 3500 ਰੁਪਏ ਵੀ ਰੇਟ ਲੱਗਿਆ ਹੈ, 17 18 ਵੈਰਾਈਟੀ ਸੀ ਇਹ। ਬਾਕੀ ਅੱਗੇ ਦੇਖਦੇ ਆਂ ਵੀ ਹੋਰ ਕਿਹੜੀ ਵੈਰਾਈਟੀ ਆਈ ਹੈ ਤੇ ਕੀ ਰੇਟ ਜਿਹੜਾ ਲੱਗੂ।